ਮੈਂ ਹਾਂ ਗੁਰਵਿੰਦਰ ਸਿੰਘ ਕਾਹਲਵਾਂ, ਤੁਸੀਂ ਵੇਖ ਰਹੇ ਹੋ Sarbat da Bhala Kahalwan TV। ਜ਼ਿਲ੍ਹਾ ਤਰਨਤਾਰਨ, ਹਲਕਾ ਪੱਟੀ ਦੇ ਪਿੰਡ ਪਹੁੰਚ ਚੁੱਕੇ ਹਾਂ, ਜਿੱਥੇ ਕਿ ਇੱਕ ਗਰੀਬ ਮਜ਼ਦੂਰ ਪਰਿਵਾਰ ਦਾ ਮਕਾਨ ਜਿਹੜਾ ਵਾ ਬਾਰਸਾਂ ਦੇ ਕਾਰਨ ਡਿੱਗਾ। ਕਿੰਨੇ ਕੁ ਦਿਨ ਹੋ ਗਏ ਆ ਮਕਾਨ ਡਿੱਗੇ ਨੂੰ, ਪਰਿਵਾਰ ਨਾਲ ਕਰਾਂਗੇ ਗੱਲਬਾਤ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਦਰਸ਼ਨ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਢੋਟੀਆਂ ਦੇ ਰਹਿਣ ਵਾਲੇ।
ਜਿਹੜਾ ਪਰਿਵਾਰ ਦਾ ਮਕਾਨ ਡਿੱਗਿਆ, ਕਿੰਨੇ ਕੁ ਦਿਨ ਹੋ ਗਏ ਮਕਾਨ ਡਿੱਗੇ ਨੂੰ?
ਹੋ ਹੀ ਚੱਲਿਆ ਮਹੀਨਾ ਕੁ।
ਜਦੋਂ ਮਕਾਨ ਡਿੱਗਦਾ, ਸਮਾਂ ਰਾਤ ਦਾ ਕਿ ਦਿਨ ਦਾ ਸੀ?
ਦਿਨ ਦੇ 8 ਵਜੇ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜਿਹੜਾ ਮਕਾਨ ਡਿੱਗ ਗਿਆ? ਤੁਸੀਂ ਕੀ ਇੱਥੇ ਮੌਕੇ ਤੇ ਪਹੁੰਚੇ ਆ ਜਾਂ ਕੀ ਨੁਕਸਾਨ ਹੋਇਆ ਇਹਨਾਂ ਦਾ?
ਅਸੀਂ ਰੌਲਾ ਰੋਜ਼ ਪਿਆ ਡਿੱਗ ਡਿੱਗ, ਉਦੋਂ ਭੱਜੇ ਆਏ। ਸ਼ਿਕਾਰ ਭਾਂਡੇ ਭੁੰਡੇ ਥੱਲੇ ਆਏ, ਹੋਰ ਤੇ ਨਿਆਣੇ ਦੇ ਸਾਰੇ ਠੀਕ ਠਾਕ।
ਪਰਿਵਾਰ ਸਾਰਾ ਸਹੀ ਸਲਾਮਤ ਹੈ?
ਹਾਂਜੀ।
ਭਾਂਡਾ ਛੰਨਾ ਜਿਹੜਾ ਇਹਨਾਂ ਦਾ ਵਰਤੋਂ ਯੋਗ ਸਮਾਨ ਸੀ ਪਿਆ ਸਾਰਾ?
ਉਹ ਹੋਇਆ ਮਾੜਾ ਮੋਟਾ ਟੁੱਟਾ ਭੱਜਾ ਵਾ।
ਉਹ ਟੁੱਟਾ ਭੱਜਾ ਹੈ।
ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਕਮਰਾ ਪੈਣਾ ਚਾਹੀਦਾ ਵਿਚਾਰਿਆਂ ਨੂੰ।
ਵੇਖਿਆ ਜਾਵੇ ਕਿ ਸੇਵਾ ਸੁਸਾਇਟੀਆਂ ਜਿਹੜੀਆਂ ਲਗਾਤਾਰ ਹੀ ਹੈਲਪ ਕਰ ਰਹੀਆਂ ਨੇ, ਮਦਦ ਕਰ ਰਹੀਆਂ ਨੇ ਲੋੜਵੰਦ ਪਰਿਵਾਰਾਂ ਦੀ, ਕਿਸਾਨ ਭਰਾਵਾਂ ਦੀ। ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ?
ਕਮਰੇ ਪੈਣੇ ਚਾਹੀਦੇ ਨੇ ਫਿਰ।
ਬਾਪੂ ਜੀ, ਕੀ ਨਾਂ ਤੁਹਾਡਾ?
ਲਖਵੀਰ ਸਿੰਘ ਹੈ।
ਕਿਹੜਾ ਪਿੰਡ ਆ?
ਢੋਟੀਆਂ ਹੈ।
ਸੂਤਰਾਂ ਤੋਂ ਪਤਾ ਲੱਗਾ ਤੁਹਾਡਾ ਰਸੋਈ ਤੇ ਬਰਾਂਡਾ ਡਿੱਗ ਗਏ ਆ।
ਹਾਂ ਜੀ, ਦੋਵੇਂ ਡਿੱਗ ਪਏ ਆ।
ਕਿੰਨੇ ਕੁ ਦਿਨ ਹੋਏ ਆ?
ਇਹਨੇ 12 ਕੁ ਦਿਨ ਹੋ ਗਏ ਆ।
12 ਕੁ ਦਿਨ ਹੋ ਗਏ ਡਿੱਗੇ ਨੂੰ?
ਹਾਂ, 12 ਕੁ ਦਿਨ ਹੋ ਗਏ ਡਿੱਗਿਆ।
ਪਰ ਮੌਕੇ ਤੇ ਵੇਖਿਆ ਜਾਵੇ ਕਿ ਤੁਸੀਂ ਬਹੁਤ ਜ਼ਿਆਦਾ ਸਾਫ਼ ਸਫਾਈ ਕੀਤੀ ਹੋਈ ਹੈ, ਮਹਿਸੂਸ ਨਹੀਂ ਹੋ ਰਿਹਾ।
ਉਹ ਜੀ ਸਮਾਨ ਸਾਰਾ ਚੁੱਕ ਕੇ ਤੇ ਬਾਹਰ ਰੱਖਤਾ ਵਾ, ਥਾਂ ਥੋੜਾ ਹੈਗਾ, ਥੋੜੇ ਥਾਂ ਦਾ ਕਰਕੇ।
ਜਿਹੜਾ ਤੁਹਾਡਾ ਮਕਾਨ ਡਿੱਗਾ ਵਾ, ਕੀ ਡਿੱਗਾ ਉਹਦੇ ਚ?
ਹਾਂ।
ਕੀ ਕੀ ਡਿੱਗਾ ਉਹਦੇ ਚ?
ਵਿੱਚ ਉਹ ਸਾਰੇ ਗਾਡਰ ਗੁੱਡਰ ਸਾਰੇ ਡਿੱਗ ਪਏ ਆ ਗਏ।
ਰਸੋਈ ਤੇ ਬਰਾਂਡਾ ਕੌਣ ਆ?
ਬਾਬੇ, ਕੀ ਕੀ ਡਿੱਗਾ ਤੁਹਾਡਾ ਜਿਹੜੇ ਇਮਾਰਤ ਡਿੱਗੀ ਆ?
ਇਹ ਰਸੋਈ ਤੇ ਬਰਾਂਡਾ ਡਿੱਗਾ ਦਾ ਵਾ।
ਰਸੋਈ ਤੇ ਬਰਾਂਡਾ ਦੋਵੇਂ ਡਿੱਗੇ ਨੇ। ਕੀ ਪਰਿਵਾਰ ਜਿਹੜਾ ਤੁਹਾਡਾ ਸੇਵ ਆ?
ਹਾਂ, ਪਰਿਵਾਰ ਬਚ ਗਿਆ ਵਾ, ਬਾਹਰ ਨਿਕਲ ਗਿਆ ਕਰਕੇ ਬਚ ਗਿਆ, ਨਹੀਂ ਤੇ ਥੱਲੇ ਆ ਜਾਣਾ ਹੈਗਾ।
ਜੇ ਮੌਕੇ ਤੇ ਗੱਲ ਕੀਤੀ ਜਾਵੇ ਤੇ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਵੀ ਥੋੜਾ ਭਾਂਡਾ ਠੀਕ ਕਰ ਥੱਲੇ ਆ ਗਿਆ ਕੁਛ।
ਅੱਛਾ, ਤੇ ਤੁਸੀਂ ਕੀ ਮੰਗ ਕਰਦੇ ਹੋ?
ਤੇ ਮੰਗ ਅਸੀਂ ਇਹ ਕਰਦੇ ਆ ਵੀ ਇਹ ਬਣਨਾ ਚਾਹੀਦਾ, ਰਸੋਈ ਦਾ ਬਰਾਂਡਾ ਬਣ ਜਾਵੇ।
ਸੇਵਾ ਸੁਸਾਇਟੀਆਂ ਲਗਾਤਾਰ ਹੀ ਗਰੀਬ ਮਜ਼ਦੂਰਾਂ ਦੀ, ਕਿਸਾਨ ਭਰਾਵਾਂ ਦੀ ਮਦਦ ਕਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੋ ਕਹਿੰਦੇ ਆ ਵੀ ਇਹ ਰਸੋਈ ਦਾ ਬਰਾਂਡਾ ਬਣ ਜਾਵੇ ਸਾਡਾ, ਤੇ ਚਲੋ ਅੰਨ ਪਾਣੀ ਜਿਹੜਾ ਪੱਕਦਾ ਰਿਹਾ ਕਰੇ।
ਬੀਬੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮਹਿੰਦਰ ਕੌਰ ਜੀ।
ਕਿਹੜਾ ਪਿੰਡ ਆ?
ਪਿੰਡ ਇਹੋ ਹੀ ਢੋਟੀਆਂ।
ਵੀਰ ਦੀ ਲੱਤ ਟੁੱਟੀ, ਐਕਸੀਡੈਂਟ ਹੋਇਆ ਵਾ, ਕੀ ਗੱਲ ਬਣੀ?
ਇਹ ਵੀ ਪੁੱਤ ਜੇ ਇਹਦੀ ਲੱਤ ਦਾ ਇਲਾਜ ਹੋ ਜੇ ਤੇ ਦੂਜਾ ਕਮਾਉਣ ਜੋਗਾ ਹੈ ਨਹੀਂਗਾ, ਤੇ ਅਸੀਂ ਵੀ ਬੁੱਢੇ ਠੇਰੇ ਆਂ ਤੇ ਅਸੀਂ ਕਮਾਈ ਕਰਨ ਜੋਗੇ ਨਹੀਂਗੇ। ਤੇ ਇਸ ਤਰ੍ਹਾਂ ਭੈਣ ਭਰਾ ਮਾੜਾ ਮੋਟਾ ਟਾਈਮ ਪਾਸ ਕਰ ਦਿੰਦੇ। ਤੇ ਨਿਆਣੇ ਨਿੱਕੇ ਆ, ਨਿਆਣੇ ਅਜੇ ਦੂਜਾ ਪੜ੍ਹਦੇ ਵੀ ਆ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਚੱਲਦਾ ਜੀ ਮਾੜਾ ਮੋਟਾ ਹੀ। ਕਦੀ ਅਸੀਂ ਦੇ ਦੇਨੇ ਕੋਈ ਪੈਸਾ ਧੇਲਾ ਕੋਈ ਧੀਆਂ ਪੁੱਤਾਂ ਨੂੰ, ਤੇ ਇਸ ਤਰ੍ਹਾਂ ਟਾਈਮ ਪਾਸ ਹੁੰਦਾ ਹੈ।
ਸੂਤਰਾਂ ਤੋਂ ਪਤਾ ਲੱਗਿਆ ਕਿ ਤੁਹਾਡੀ ਰਸੋਈ ਤੇ ਬਰਾਂਡਾ ਵੀ ਡਿੱਗ ਗਏ ਆ।
ਹਾਂਜੀ।
ਕੀ ਕਾਰਨ ਬਣਿਆ?
ਇਹ ਤਰ੍ਹਾਂ ਹੀ ਆ ਪੁੱਤ, ਮੀਂਹਾਂ ਨਾਲ ਡਿੱਗਾ ਹੈ, ਦੂਜਾ ਕਮਰੇ ਡਿੱਗੇ ਆ, ਤੇ ਪਿਛਲੇ ਵੀ ਸਾਡੇ ਡਿੱਗੇ ਕਮਰੇ, ਡਿੱਗਣ ਵਾਲੇ ਹੋਏ ਆ। ਤੇ ਦੂਜਾ ਆਪਣਾ
ਕਿੰਨੇ ਕੁ ਦਿਨ ਹੋ ਗਏ ਡਿੱਗਿਆਂ ਨੂੰ?
ਡਿੱਗਿਆਂ ਨੂੰ ਤਾਂ ਹੋ ਹੀ ਗਏ ਆ, 10-12 ਦਿਨ ਹੋਏ ਆ ਡਿੱਗਿਆਂ ਨੂੰ। ਤੇ ਇਸ ਤਰ੍ਹਾਂ ਹੀ ਆਪਣਾ ਜਿਹੜਾ ਸਮਾਨ ਆ, ਉਹ ਬਾਹਰ ਸੁੱਟ ਰੱਖਿਆ। ਤੇ ਇਸ ਤਰ੍ਹਾਂ ਭਾਂਡਾ ਛੰਨਾ ਵੀ ਸਾਰਾ ਪਈ।
ਪਰ ਵੇਖਿਆ ਜਾ ਰਿਹਾ ਕਿ ਤੁਹਾਡੇ ਤਾਂ ਬਹੁਤ ਸਫਾਈ ਹੋ ਚੁੱਕੀ ਹੈ, ਤਾਜ਼ੀਆਂ ਇੱਟਾਂ ਲੱਗੀਆਂ ਹੋਈਆਂ ਥੱਲੇ।
ਹਾਂਜੀ, ਇਹ ਫਿਰ ਹੁਣ ਲਾਈਆਂ ਪਈ, ਛਿੱਟ ਕਣੀ ਜਦੋਂ ਹੁੰਦਾ, ਉਦੋਂ ਨਿਆਣੇ ਡਿੱਗਦੇ ਸੀ। ਤੇ ਤਾਂ ਕਰਕੇ ਫਿਰ ਅਸੀਂ ਦੂਜਾ ਲਾ ਤੀਆਂ ਇੱਟਾਂ। ਅਸੀਂ ਆਖਿਆ ਸਾਂਭੀਆਂ ਜਾਣਗੀਆਂ ਚੱਲ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਚੱਲ ਕਮਰੇ ਪੈ ਜਾਣ ਤੇ ਮੁੰਡੇ ਦੀ ਲੱਤ ਰਾਜੀ ਹੋ ਜੇ ਤੇ ਇਹਦੀ ਪਿਲਸਣ ਲੱਗ ਜੇ ਮੁੰਡੇ ਦੀ।
ਪੈਨਸ਼ਨ ਲੱਗੀ ਨਹੀਂ ਆ?
ਨਾ, ਪਿਲਸਣ ਨੀ ਲੱਗੀ ਪੁੱਤ।
ਰਾਸ਼ਨ ਕਾਰਡ ਬਣਿਆ?
ਰਾਸ਼ਨ ਕਾਰਡ ਬਣਿਆ ਹੀ ਨਹੀਂ ਇਹਦਾ।
ਬਣਿਆ ਅਜੇ ਤੱਕ ਹੀ ਨਹੀਂ ਬਣਿਆ?
ਨਾ ਪੁੱਤ, ਕੋਈ ਨਹੀਂ ਰਾਸ਼ਨ ਕਾਰਡ ਬਣਿਆ। ਮੈਂਬਰ ਸਰਪੰਚ ਆਉਂਦੇ ਆ, ਵੇਖ ਕੇ ਤੇ ਆਖ ਦਿੰਦੇ ਕਰਾਂਗੇ, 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 ਮੁੜ ਕੇ ਕੁਛ ਨਹੀਂ ਕਰਕੇ ਜਾਂਦੇ।
ਕਿੰਨਾ ਚਿਰ ਹੋ ਗਿਆ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ?
ਰਾਸ਼ਨ ਕਾਰਡ ਬਣੇ ਨੂੰ ਤੇ ਅਜੇ ਬਣਿਆ ਹੀ ਨਹੀਂ ਇਹਦਾ ਤੇ ਦੱਸ।
ਕਿੰਨਾ ਕੁ ਚਿਰ ਹੋ ਗਿਆ ਬਣਿਆ ਹੀ ਨਹੀਂ ਹੈ? ਕਿੰਨੇ ਚਿਰ ਤੋਂ ਨਹੀਂ ਬਣਿਆ?
ਇਹ ਹੋ ਹੀ ਗਏ 10-12 ਸਾਲ ਹੋਏ ਗੱਲ ਨੂੰ।
10-12 ਸਾਲ ਹੋ ਗਏ, ਤੁਹਾਡਾ ਰਾਸ਼ਨ ਕਾਰਡ ਹੀ ਨਹੀਂ ਬਣਿਆ?
ਹਾਂ।
ਤੁਸੀਂ ਕੋਈ ਰਾਸ਼ਨ ਕਾਰਡ ਬਣਾਉਣ ਦੀ ਕੋਸ਼ਿਸ਼ ਕੀਤੀ ਹੈ? ਡੀਪੀ ਹੋਲਡਰ ਨੂੰ ਮਿਲਿਆ?
ਕੀ?
ਡੀਪੀ ਹੋਲਡਰ ਨੂੰ ਮਿਲਿਆ, ਜੇ ਕੋਈ ਕਣਕ ਮਿਲਦੀ ਹੈ, ਡੀਪੀ ਵਾਲੇ ਕੋਲ ਮਿਲਿਆ?
ਹਾਂਜੀ, ਹਾਂਜੀ, ਉਹ ਸਾਨੂੰ ਮਿਲਦੀ ਆ, ਇਹਨੂੰ ਮੁੰਡੇ ਨੂੰ ਨਹੀਂ ਮਿਲਦੀ।
ਇਹਨੂੰ ਨਹੀਂ ਮਿਲਦੀ?
ਹਾਂਜੀ, ਇਹਦਾ ਹੁਣ ਪਰਿਵਾਰ ਨਿੱਕਾ ਆ ਤੇ ਇਹਨੂੰ ਕੁਛ ਨਹੀਂ ਮਿਲਣ ਡਿਆ।
ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਵੀਰ ਜੀ, ਮੇਰਾ ਨਾਮ ਜਰਮਨ ਸਿੰਘ ਆ, ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ।
ਵੇਖਿਆ ਜਾ ਰਿਹਾ ਕਿ ਤੁਹਾਡੀ ਲੱਤ ਤੇ ਕਾਫੀ ਸੱਟ ਲੱਗੀ ਹੋਈ ਆ, ਇਹਦਾ ਕੀ ਕਾਰਨ ਆ?
ਇਹ ਵੀਰ ਜੀ, ਕਾਫੀ ਟਾਈਮ ਹੋ ਗਿਆ, ਮੈਂ ਐਕਸੀਡੈਂਟ ਹੋ ਗਿਆ ਸੀ ਮੇਰਾ, ਮੋਟਰਸਾਈਕਲ ਤੇ ਆਉਂਦਾ ਸੀਗਾ, ਘੜੁੱਕੇ 'ਚ ਵੱਜ ਕੇ ਮੋਟਰਸਾਈਕਲ ਤੇ ਐਕਸੀਡੈਂਟ ਹੋ ਗਿਆ ਸੀਗਾ। ਧੁੰਦ ਪਈ ਸੀ ਕਾਫੀ ਤੇ ਪਤਾ ਨਹੀਂ ਲੱਗਾ, ਸਿੱਧਾ ਮੋਟਰਸਾਈਕਲ ਵੱਜ ਗਿਆ ਵਿੱਚ ਘੜੁੱਕੇ ਦੇ।
ਕਿੰਨੇ ਸਾਲ ਹੋ ਗਏ ਨੇ?
ਇਹ 6 ਸਾਲ ਹੋ ਗਏ ਵੀਰ ਜੀ।
ਕੀ ਤੁਹਾਡੇ ਵੱਲੋਂ ਇਲਾਜ ਕਰਵਾਇਆ ਜਾ ਰਿਹਾ?
ਇਲਾਜ ਲੂਜ ਜਿੱਦਾਂ ਮਾੜਾ ਮੋਟਾ ਘਰੋਂ ਕਰਾਉਣੇ ਆ ਜਾਂ ਮਾੜਾ ਮੋਟਾ ਪਹਿਲਾਂ ਪਹਿਲਾਂ ਕਰਾਇਆ ਸੀਗਾ, ਜਦੋਂ ਰਿਸ਼ਤੇਦਾਰਾਂ ਮਦਦ ਕੀਤੀ, ਪੈਸੇ ਲਿੱਤੇ, ਕਰਾਇਆ। ਹੁਣ ਤੇ ਇਲਾਜ ਪੂਰਾ ਹੋਣ ਨੂੰ ਡਿਆ, ਤੇ ਇਦਾਂ ਹੀ ਮਾੜਾ ਮੋਟਾ ਹੀ ਆ, ਟਾਈਮ ਪਾਸ ਹੀ ਆ ਕਿ ਮਤਲਬ ਲੱਤ ਜਾਮ ਹੋ ਗਈ ਮੇਰੀ ਹੁਣ।
ਪੈਨਸ਼ਨ ਲੱਗੀ ਆ?
ਨਹੀਂ, ਪੈਨਸ਼ਨ ਨਹੀਂ ਲੱਗੀ ਹੋਈ।
ਕਿੰਨੇ ਪਰਸੈਂਟ ਤੁਸੀਂ ਇਸ ਵੇਲੇ ਬੱਜਰਤ?
ਪਰਸੈਂਟ ਤੇ ਮੈਂ ਪਤਾ ਚੈੱਕ ਨਹੀਂ ਕਰਾਇਆ ਇਹ ਕਿੰਨਾ ਪਰਸੈਂਟ ਆ ਤੇ, ਪਰ ਇਹਦਾ ਵੀ ਹਜੇ ਰਾਸ਼ਨ ਕਾਰਡ ਨਹੀਂ ਸਾਡਾ ਬਣਿਆ ਹੈਗਾ।
ਕੀ ਜਿਹੜਾ ਸਰਕਾਰੀ ਕਾਰਡ ਬਣਦਾ ਜਿੱਥੇ ਰਾਸ਼ਨ ਮਿਲਦੀ ਹੈ, ਤੁਹਾਡਾ ਨਹੀਂ ਬਣਿਆ?
ਨਹੀਂ, ਸਾਡਾ ਨਹੀਂ ਬਣਿਆ ਜੀ।
ਕੱਟਿਆ ਗਿਆ ਕਿ ਬਣਿਆ ਹੀ ਨਹੀਂ?
ਬਣਿਆ ਨਹੀਂ ਮੇਰਾ।
ਕੀ ਕਰ ਤੁਹਾਡੇ ਕੋਲ ਜ਼ਮੀਨ ਜਾਇਦਾਦ ਆ?
ਨਾ ਜੀ ਨਾ, ਕੁਛ ਨਹੀਂ, ਜ਼ਮੀਨ ਦੀ ਥਾਂ ਹੀ ਬਸ ਇਹੀ ਆ, ਉਹ ਵੀ ਸਾਡੇ ਦੋ ਭਰਾਵਾਂ ਕੋਲ।
ਜਿਹੜੇ ਆਪਾਂ ਖੜੇ ਆ, ਇਹ ਚਾਰ ਜਿਹੜਾ 3 ਕੁ ਮਰਲੇ ਥਾਂ ਤੁਹਾਡੇ ਦੋ ਭਾਈਆਂ ਕੋਲ ਆ?
ਹਾਂਜੀ ਜੀ, ਤੇ ਸਾਡਾ ਮਾਂ ਬਾਪ ਵੀ ਵਿੱਚ ਵੀ ਨਾਲ ਹੀ ਰਹਿੰਦਾ ਆ।
ਰਾਸ਼ਨ ਕਾਰਡ ਨਾ ਕਾਰਨ ਕੀ ਹੈ ਨਾ ਬਣਦਾ?
ਬਸ ਇਹਦੇ ਵੀ ਹਜੇ ਬਣ ਨਹੀਂ ਰਹੇ, ਕਾਫੀ ਟਾਈਮ ਹੋ ਗਿਆ ਫਾਰਮ ਭਰਨੇ ਆ।
ਕਿੰਨੇ ਕੁ ਸਾਲ ਹੋ ਗਏ ਰਾਸ਼ਨ ਕਾਰਡ ਨਹੀਂ ਬਣਿਆ?
ਜੋ ਦੀ ਮੇਰੀ ਉਹ ਮਤਲਬ ਇੰਨੀ ਉਮਰ ਹੋ ਗਈ, ਜੋ ਮੈਂ ਸੰਭਾਲ ਚ ਆਇਆ ਵਾਂ ਬਾਈ ਤਾਂ ਬਣਿਆ ਨਹੀਂਗਾ। ਪਹਿਲਾਂ ਵੀ ਮਤਲਬ ਇੱਕ ਅੱਧਾ ਨਾਲ ਜਿਹੜਾ ਮੈਂ ਰਾਸ਼ਨ ਕਾਰਡ ਸੀ ਨਾ, ਉਹ ਬਣਿਆ ਗਿਆ, ਉਹ 'ਚ ਇੱਕ ਨਾਂ ਹੁੰਦਾ ਸੀਗਾ। ਜੋ ਮੇਰਾ ਵਿਆਹ ਹੋ ਗਿਆ, ਹੁਣ ਬੱਚੇ ਵੀ ਕਾਫੀ ਵੱਡੇ ਹੋ ਗਏ ਨਾ, 16 ਸਾਲਾਂ ਦੇ ਹੋ ਗਏ ਆ, ਤੇ ਮਤਲਬ ਹਜੇ ਵੀ ਕਿਸੇ ਨੇ ਬਣਾਇਆ ਨਹੀਂ। ਕਾਗਜ਼ ਬਣੇ ਆ, ਉਹ ਕਾਗਜ਼ ਦੇਈਦੇ ਆ ਤੇ ਮਤਲਬ ਬਣਦਾ ਨਹੀਂਗਾ।
ਸੂਤਰਾਂ ਤੋਂ ਪਤਾ ਲੱਗਾ ਕਿ ਬਾਰਸਾਂ ਦੇ ਨਾਲ ਤੁਹਾਡਾ ਰਸੋਈ ਤੇ ਬਰਾਂਡਾ ਜਿਹੜਾ ਡਿੱਗ ਗਏ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਆ?
ਫਿਰ ਕਾਫੀ ਹੋ ਗਏ ਆ, 12-13 ਦਿਨ ਹੋ ਗਏ ਆ ਜੀ। ਮੀਂਹ ਕਾਫੀ ਪਿਆ ਸੀਗਾ, ਮੀਂਹ ਦੇ ਨਾਲ ਨੀਹਾਂ 'ਚ ਪਾਣੀ ਆ ਗਿਆ ਤੇ ਫਿਰ ਹੌਲੀ ਹੌਲੀ ਪਾੜ ਗਿਆ ਪਿਆ ਸਾਰਾ, ਤੇ ਫਿਰ ਇੱਕ ਦਿਨ ਡਿੱਗ ਪਿਆ ਤੇ ਮਸਾਂ ਬਚ ਕੇ ਭੱਜ ਕੇ ਨਿਕਲੇ ਬਾਹਰ, ਪਤਾ ਲੱਗ ਗਿਆ ਵੀ ਡਿੱਗਣ ਲੱਗਾ ਤੇ ਬਾਹਰ ਹੋ ਗਏ, ਤੇ ਭਾਂਡੇ ਭੁੰਡੇ ਕਾਫੀ ਥੱਲੇ ਆ ਗਏ ਵੈਸੇ ਤੇ, ਲੇਕਿਨ ਪਰਿਵਾਰ ਦਾ ਬਚਾਅ ਹੋ ਗਿਆ।
ਪਰਿਵਾਰ ਸਹੀ ਸਲਾਮਤ ਆ?
ਹਾਂਜੀ, ਪਰਿਵਾਰ ਦਾ ਬਚਾਅ ਹੋ ਗਿਆ।
ਕਿੰਨਾ ਕੁ ਨੁਕਸਾਨ ਆ ਤੁਹਾਡਾ ਰਸੋਈ ਦੇ ਵਿੱਚ?
ਨੁਕਸਾਨ ਭਾਂਡੇ ਭੁੰਡੇ ਕਾਫੀ, ਫਰਿੱਜ ਪਈ ਸੀਗੀ, ਉਹ ਵੀ ਥੱਲੇ ਆ ਗਈ, ਪਰ ਇਦਾਂ ਵੀ ਖਰਾਬ ਨਹੀਂ ਹੋਈ, ਤਾਂ ਵਿੰਗੀ ਟੇਢੀ ਬਸ ਹੋ ਗਈ ਆ, ਉਦਾਂ ਬਚਾਅ ਹੋ ਗਿਆ। ਭਾਂਡੇ ਭੁੰਡੇ ਕਾਫੀ ਨੁਕਸਾਨ ਹੋਇਆ ਭਾਂਡੇ ਦਾ।
ਤੁਸੀਂ ਹੜ੍ਹ ਪੀੜਤ ਮਜ਼ਦੂਰ ਪਰਿਵਾਰ ਜੇ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਕਿ ਚਲੋ ਵੀਰ ਭਰਾ ਜਿਹੜੇ ਮਦਦ ਕਰਨਗੇ, ਚਲੋ ਕੁਛ ਇਹੀ ਰਸੋਈ ਹੀ ਡਿੱਗੀ ਜੀ, ਬਰਾਂਡਾ ਹੈਗਾ ਤੇ ਕਮਰੇ ਵੀ ਨਾ ਵੇਖੋ ਜਿਹੜੇ ਬਣੇ ਹੋਏ ਆ, ਇਹ ਵੀ ਡਿੱਗਣੇ ਵਾਲੇ ਆ। ਬਸ ਇਹ ਥੋੜਾ ਜਿਹਾ ਇਹ ਟਿਕੇ ਹੋਏ ਆ ਤੇ ਬਰਾਂਡਾ ਤੇ ਰਸੋਈ ਜਿਹੜੀ ਉਹ ਜ਼ਿਆਦਾ ਪੈ ਗਈ ਤੇ ਉਹ ਜ਼ਿਆਦਾ ਪਾੜ ਗਏ ਤੇ ਛੇਤੀ ਡਿੱਗ ਪਿਆ। ਇਹ ਵੀ ਡਿੱਗਣੇ ਵਾਲੇ ਆ, ਬਸ ਬੜੇ ਖੜੇ ਹੀ ਆ, ਡਿੱਗਣੇ ਵਾਲੇ ਆ।
ਜਿਵੇਂ ਕੋਈ ਸੇਵਾ ਸੁਸਾਇਟੀਆਂ ਦੀ ਗੱਲ ਕੀਤੀ ਜਾਵੇ ਤਾਂ ਦਾਨੀ ਵੀਰਾਂ ਦੀ ਲਗਾਤਾਰ ਹੀ ਹੈਲਪ ਕਰ ਰਹੇ ਨੇ, ਲੋੜਵੰਦ ਪਰਿਵਾਰ, ਗਰੀਬ ਕਿਸਾਨਾਂ ਭਰਾਵਾਂ ਦੀ ਵੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਤੇ ਵੀਰ ਜੀ ਇਹੋ ਕਹਿੰਦੇ ਆ ਵੀ ਚਲੋ ਉੱਥੇ ਦੇ ਜਿੱਥੇ ਪਾਣੀ ਆਇਆ, ਉੱਥੇ ਚਲੋ ਵੀਰਾਂ ਨੇ ਸੇਵਾ ਕੀਤੀ ਕੀਤੀ ਹੈਗੀ ਆ, ਜਾਂਦੇ ਵੀ ਆ, ਤੇ ਇੱਥੇ ਜਿੱਥੇ ਨਹੀਂ ਮਤਲਬ ਪਾਣੀ ਆਇਆ ਵੱਖਰੀ ਗੱਲ ਹੈ, ਪਰ ਮੀਂਹ ਤੇ ਕਾਫੀ ਪਏ ਆ ਤੇ ਇੱਥੇ ਵੀ ਮੀਂਹ ਨਾਲ ਹੀ ਕਾਫੀ ਨੁਕਸਾਨ ਹੋਇਆ ਕਈ ਗਰੀਬਾਂ ਬੰਦਿਆਂ ਦਾ, ਤੇ ਇੱਥੇ ਵੀ ਥੋੜਾ ਬਹੁਤਾ ਬੰਦੇ ਆ ਕੇ ਤੇ ਸਾਥ ਦੇਣ ਸਾਡਾ ਤੇ ਬੜੀ ਵਧੀਆ ਗੱਲ ਆ, ਸਾਨੂੰ ਵੀ ਲੋੜ ਆ।
ਤੁਹਾਡੇ ਘਰ ਦਾ ਜਿਵੇਂ ਵੇਖਿਆ ਜਾਵੇ ਕਿ ਤੁਹਾਡੇ ਸੱਟ ਲੱਗ ਚੁੱਕੀ ਆ ਬਹੁਤ, ਕਾਫੀ ਤੁਸੀਂ ਗੰਭੀਰ ਪਰੇਸ਼ਾਨ ਜੀ।
ਹਾਂਜੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਇਸ ਤਰ੍ਹਾਂ ਹੀ ਟਾਈਮ ਪਾਸ ਹੀ ਹੋਣ ਡਿਆ ਕਿ ਗੁਜ਼ਾਰਾ, ਹੋਰ ਤੁਹਾਨੂੰ ਪਤਾ ਹੈ ਵੀ ਗਰੀਬਾਂ ਘਰ ਕਿੱਥੋਂ ਆਉਣੇ ਪੈਸੇ, ਟਾਈਮ ਪਾਸ ਕਰਨੇ ਆ। ਇਹ ਤਾਂ ਭੈਣ ਭਰਾ ਕਦੇ ਖਾ ਲੈ ਲਿਆ ਕਿਸੇ ਕੋਲੋਂ, ਚਲੋ ਟਾਈਮ ਪਾਸ ਹੋਣ ਡਿਆ।
ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ, ਜੇ ਕੋਈ ਦਾਨੀ ਵੀਰ, ਦਾਨੀ ਸੱਜਣ, ਭੈਣ ਭਰਾ, ਕੋਈ ਸੇਵਾ ਸੁਸਾਇਟੀ ਤੁਹਾਡੇ ਨਾਲ ਰਾਬਤਾ ਕਰਨਾ ਚਾਹਵੇ ਤਾਂ ਤੁਹਾਡੇ ਨਾਲ ਸਿੱਧਾ ਹੀ ਰਾਬਤਾ ਕਰ ਸਕਣ।
ਨੰਬਰ ਬੋਲਦੇ, ਨੰਬਰ ਜੀ 62397 73029।
ਇੱਕ ਵਾਰ ਫੇਰ ਬੋਲ ਦਿਓ ਹੌਲੀ ਹੌਲੀ।
62397 73029।
ਤੇ ਤੁਹਾਡਾ ਆਪਣਾ ਨਿੱਜੀ ਨੰਬਰ ਆ?
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਂ ਰਾਜਵਿੰਦਰ ਕੌਰ, ਪਿੰਡ ਢੋਟੀਆਂ।
ਵੀਰ ਜੀ, ਰਿਸ਼ਤੇ ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ ਘਰ ਦੇ ਮੇਰੇ।
ਇਹਨਾਂ ਦਾ ਐਕਸੀਡੈਂਟ ਹੋਇਆ, ਕਿੰਨਾ ਚਿਰ ਹੋ ਗਿਆ?
ਇਹਨਾਂ ਦੇ 5-6 ਸਾਲ ਹੋ ਗਏ ਭਾਜੀ ਐਕਸੀਡੈਂਟ।
ਇਹਨਾਂ ਦਾ ਇਲਾਜ ਕਿਵੇਂ ਕਰਾਇਆ ਤੁਸੀਂ?
ਇਲਾਜ ਭਾਜੀ, ਜਦੋਂ ਇਹਨਾਂ ਦਾ ਐਕਸੀਡੈਂਟ ਹੋਇਆ ਤਾਂ ਮਤਲਬ ਕਿ ਪਿੰਡ ਵਾਲਿਆਂ ਨੇ ਵਧੀਆ ਮਦਦ ਕੀਤੀ ਹੈ। ਔਰ ਸਭ ਨੇ ਜਿਹੜੀ ਕੀਤੀ ਕਰਤੀ, ਹੁਣ 5-6 ਸਾਲ ਹੋ ਗਏ, ਤੁਹਾਨੂੰ ਪਤਾ ਫਿਰ ਇੰਨਾ ਕੌਣ ਕਰਦਾ ਹੈ। ਉਦੋਂ ਜਿਹੜੀ ਕਰਤੀ ਕਰ ਦਿੱਤੀ ਹੈ। ਹੁਣ ਤਾਂ ਇਹੀ ਕਮਾਉਣ ਵਾਲੇ ਹੁਣ ਇਹੀ ਬੈਠੇ ਆ ਤੇ ਹੁਣ ਬੱਚੇ ਛੋਟੇ ਆ, ਸਕੂਲ ਜਾਂਦੇ ਆ। ਤਾਂ ਮੈਂ ਹਾਂਜੀ, ਅਜੇ ਵੀ ਚੱਲ ਰਿਹਾ ਹੈ।
ਅਜੇ ਵੀ ਇਹਨਾਂ ਦਾ ਇਲਾਜ ਚੱਲ ਰਿਹਾ ਹੈ?
ਹੁਣ ਤਾਂ ਸਰਕਾਰੀ ਹਸਪਤਾਲੋਂ ਲਿਆ ਕੇ ਦਵਾਈ ਦੇਈਦੀ, ਉਦਾਂ ਤਾਂ ਕੋਈ।
ਕੀ ਡਾਕਟਰਾਂ ਨੇ ਕੀ ਦੱਸਿਆ ਹੈ?
ਉਹਨਾਂ ਨੇ ਤੇ ਦੱਸਦੇ ਆ ਕਿ ਆਓ ਇਲਾਜ ਕਰਾਓ, ਇੱਕ ਵਾਰੀ ਸਾਨੂੰ ਵਿਖਾ ਕੇ ਜਾਓ, ਤੇ ਸਾਡੇ ਕੋਲ ਨਹੀਂ ਜਾਇਆ ਜਾਂਦਾ, ਖਰਚਾ ਨਹੀਂ ਹੈਗਾ ਸਾਡੇ ਕੋਲ ਕਰਨ ਇਹਨਾਂ ਵਾਸਤੇ ਜੀ। ਇਹਨਾਂ ਦਾ ਗੋਡਾ ਵੀ ਜਾਮ ਹੋਇਆ ਹੈ, ਉਹ ਤਾਂ ਡਾਕਟਰਾਂ ਨੇ ਬੋਲਿਆ ਕਿ ਇੱਕ ਦੋ ਵਾਰੀ ਆਓ, ਦਿਖਾ ਕੇ ਤੇ ਇਹਨਾਂ ਨੇ ਆਪਰੇਸ਼ਨ ਕਰਾਉਣਾ ਪੈਣਾ ਇਹਨਾਂ ਦਾ।
ਸੂਤਰਾਂ ਤੋਂ ਪਤਾ ਲੱਗਿਆ ਕਿ ਤੁਹਾਡੀ ਰਸੋਈ ਤੇ ਬਰਾਂਡਾ ਡਿੱਗ ਗਿਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਆ?
ਇਹਨਾਂ ਨੂੰ 10-12 ਦਿਨ ਹੋ ਗਏ।
ਪਰ ਵੇਖਿਆ ਜਾਵੇ ਤੁਹਾਡੇ ਘਰ ਦੇ ਵਿੱਚ ਨਵੀਂ ਇੱਟ ਥੱਲੇ ਲੱਗੀ ਹੋਈ ਆ।
ਇਹ ਤਾਂ ਭਾਜੀ ਤੁਸੀਂ ਦੇਖ ਰਹੇ ਹੁੰਦੇ ਕਿ ਥਾਂ ਥੋੜਾ ਹੈ ਤੇ ਫਿਰ ਤੁਹਾਨੂੰ ਪਤਾ ਹੀ ਚਾਹੀਦਾ ਹੀ ਹੈ। ਉਹ ਇੱਟਾਂ ਰੋੜਾ ਜਿਹੜਾ ਹੈਗਾ ਸੀਗਾ, ਉਹ ਚੁੱਕ ਕੇ ਅਸੀਂ ਬਾਹਰ ਰੱਖ ਲਿਆ।
ਪਰਿਵਾਰ ਸਾਰਾ ਨਵਾਂ ਨਰੋਇਆ?
ਹਾਂਜੀ, ਨਵਾਂ ਨਰੋਇਆ ਹੈ ਪਰਿਵਾਰ। ਜਦੋਂ ਡਿੱਗਣ ਵਾਲਾ ਸੀ, ਪਤਾ ਲੱਗ ਗਿਆ ਤੇ ਫਿਰ ਭੱਜ ਕੇ ਬਾਹਰ ਹੋਏ ਸਾਰੇ।
ਲਗਭਗ ਕਿੰਨਾ ਕੁ ਟਾਈਮ ਸੀ?
7-8 ਦਾ ਟਾਈਮ ਸੀਗਾ। ਹਾਂਜੀ।
ਕੀ ਨੁਕਸਾਨ ਹੋਇਆ ਕੋਈ?
ਨੁਕਸਾਨ ਹਾਂਜੀ, ਜੋ ਰਸੋਈ ਦੇ ਭਾਂਡਾ ਵਗੈਰਾ ਜਿਹੜਾ ਸੀ ਸਾਰਾ ਟੁੱਟ ਭੱਜ ਗਿਆ ਹੈ ਤੇ ਫਰਿੱਜ ਵਗੈਰਾ ਵੀ ਟੁੱਟ ਗਈ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹੀ, ਚਲੋ ਸਾਡਾ ਰਾਸ਼ਨ ਕਾਰਡ ਬਣਾਇਆ ਜਾਵੇ, ਇਹਨਾਂ ਦਾ ਇਲਾਜ ਹੋ ਜੇ ਕਿ ਆਪਣਾ ਉੱਠ ਕੇ ਕੰਮ ਕਾਰ ਕਰ ਸਕਣ, ਬੱਚਿਆਂ ਨੂੰ ਪਾਲ ਸਕਣ।
ਜਿਵੇਂ ਕਿ ਸੇਵਾ ਸੁਸਾਇਟੀਆਂ ਲਗਾਤਾਰ ਹੀ ਮਦਦ ਕਰ ਰਹੀਆਂ ਹੜ੍ਹ ਪੀੜਤ ਕਿਸਾਨਾਂ ਦੀਆਂ, ਮਜ਼ਦੂਰਾਂ ਦੀ।
ਹਾਂਜੀ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਪੈਨਸ਼ਨ ਲੱਗ
ਸੇਵਾ ਸੁਸਾਇਟੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਇਹੀ ਕਹਿਣਾ ਚਾਹੁੰਦੇ ਆ ਕਿ ਚਲੋ ਤੁਸੀਂ ਲਾਂਭੇ ਵੀ ਕਰਦੇ ਪਏ ਹੋ ਸੇਵਾ, ਚਲੋ ਜਿਹੜੇ ਘਰ ਨਹੀਂ ਵੀ ਜਿਨ੍ਹਾਂ ਦੇ ਮਤਲਬ ਕਿ ਪਾਣੀ ਆਇਆ, ਇਹਨਾਂ ਦੇ ਘਰ ਬਾਰਿਸ਼ ਨਾਲ ਡਿੱਗ ਗਏ ਆ, ਤੇ ਥੋੜਾ ਚਲੋ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ।
ਇਹਨਾਂ ਦਾ ਜਿਹੜਾ ਇਲਾਜ ਦੀ ਗੱਲ ਕੀਤੀ ਜਾਵੇ ਤੇ ਫਿਰ ਤੁਹਾਡੇ ਘਰ ਦੇ ਗੁਜ਼ਾਰੇ ਦੀ ਵੀ ਗੱਲ ਕੀਤੀ ਜਾਵੇ ਤੇ ਕਿਵੇਂ ਹੋ ਰਿਹਾ?
ਇਲਾਜ ਤਾਂ ਤੁਹਾਨੂੰ ਦੱਸਿਆ ਕਿ ਜਿਹੜਾ ਉਹ ਉਦੋਂ ਜਿਹੜਾ ਕਰ ਦਿੱਤਾ, ਮਤਲਬ ਕਿ ਸਾਰਿਆਂ ਨੇ ਮਦਦ ਕਰਤੀ ਕਰਤੀ, ਹੁਣ ਮਤਲਬ ਕਿ ਕੋਈ ਮਦਦ ਨਹੀਂ ਇਹੋ ਜਿਹੀ ਹੋ ਰਹੀ।
ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਘਰ ਦਾ ਗੁਜ਼ਾਰਾ ਏਦਾਂ, ਮੈਂ ਨਰੇਗਾ ਦੇ ਕੰਮ ਤੇ ਜਾਂਦੀ ਹਾਂ। ਹਾਂਜੀ, ਤੇ ਉਹ ਵੀ ਹੁਣ ਬਾਰਿਸ਼ਾਂ ਕਰਕੇ ਬੰਦ ਹੋਇਆ ਹੈ, ਮੁਸ਼ਕਲ ਹੈ। ਮੇਰੇ ਸੱਸ ਸਹੁਰਾ ਦੀ ਪੈਨਸ਼ਨ ਆਉਂਦੀ ਹੈ ਤੇ ਚਲੋ ਉਹ ਥੋੜਾ ਬਹੁਤਾ ਸਾਨੂੰ ਦੇ ਦਿੰਦੇ ਖਰਚਾ ਪਾਣੀ।